ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਹਰਿ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰਿ ਜਨ ਕੇ, ਆਪਣਾ ਗੁਣ ਨਾ ਗਵਾਵੈ। ਹਰਿ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰਿ ਜਨ ਕੇ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਚਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਚਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਬੈਰਾੜੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 719 ਅਤੇ 20 ਤੇ ਸੁਭਾਏਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਤੇ ਕੁਝ ਗੱਲਾਂ ਸਹਿਜੇ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ। ਮਿਸਾਲ ਦੇ ਤੌਰ ਤੇ ਮਹਾਰਾਜ ਵਾਰ-ਵਾਰ ਕਹਿੰਦੇ ਕਿ ਭਲਿਆ, ਤੂੰ ਸੰਸਾਰ ਤੇ ਆਇਆ ਧਰਮ ਕਮਾਉਣ ਵਾਸਤੇ, ਤੂੰ ਸੰਸਾਰ ਤੇ ਆਇਆ ਉਸ ਪਰਮਾਤਮਾ ਨੂੰ ਮਿਲਣ ਵਾਸਤੇ, ਤੇਰੀ ਇਹ ਮੰਜ਼ਲ ਹੈ, ਤੂੰ ਸਹਿਜੇ ਸਹਿਜੇ ਉਸ ਮੰਜ਼ਲ ਤੇ ਪਹੁੰਚਣਾ। ਪਰ ਨਾਲ ਦੀ ਨਾਲ ਦੂਜੀ ਗੱਲ ਇੱਕ ਆਖੀ, ਦੇਖੀਂ, ਇਸ ਰਸਤੇ ਵਿੱਚ ਜਿਹੜੀਆਂ ਜਿਹੜੀਆਂ ਤੈਨੂੰ ਰੁਕਾਵਟਾਂ ਆਉਣੀਆਂ ਨੇ, ਮੈਂ ਉਹਨਾਂ ਰੁਕਾਵਟਾਂ ਦਾ ਜ਼ਿਕਰ ਵੀ ਕਰਨਾ ਚਾਹੁੰਦਾ। ਜਿਹੜੀਆਂ ਜਿਹੜੀਆਂ ਰਸਤੇ ਵਿੱਚ ਤੈਨੂੰ ਪਰੇਸ਼ਾਨੀਆਂ ਆਉਣਗੀਆਂ, ਉਹ ਪਰੇਸ਼ਾਨੀਆਂ ਵੀ ਤੈਨੂੰ ਦੱਸਣਾ ਚਾਹੁੰਦਾ, ਤਾਂ ਕਿ ਤੂੰ ਉਹਨਾਂ ਪਰੇਸ਼ਾਨੀਆਂ ਤੋਂ ਬਚ ਕੇ ਤੇ ਆਪਣੀ ਮੰਜ਼ਿਲ ਤੱਕ ਪਹੁੰਚ ਸਕੇ। ਸੰਸਾਰ ਤੇ ਵਿੱਚ ਝਾਤ ਮਾਰ ਕੇ ਦੇਖਿਓ, ਕਿਸੇ ਨੇ ਕੋਈ ਡਿਗਰੀ ਕੀਤੀ ਹੁੰਦੀ ਹੈ, ਕੋਈ ਕਲਾਸ ਪਾਸ ਕੀਤੀ ਹੋਵੇ ਤੇ ਕੋਈ ਹੋਰ ਕਲਾਸ ਪਾਸ ਕਰਨਾ ਚਾਹੇ ਤੇ ਉਸ ਨੂੰ ਫਿਰ ਜਿਸ ਨੇ ਪਾਸ ਕੀਤੀ ਉਹ ਸਲਾਹ ਦਿੰਦਾ ਹੈ ਕਿ ਇਸ ਇਸ ਤਰੀਕੇ ਨਾਲ ਤੂੰ ਮਿਹਨਤ ਕਰੇਗਾ ਤੇ ਤੂੰ ਕਾਮਯਾਬ ਹੋ ਜਾਏਗਾ। ਇਸ ਮਾਰਗ ਤੇ ਇਹ ਇਹ ਪਰੇਸ਼ਾਨੀਆਂ ਆਉਂਦੀਆਂ, ਇਹ ਇਹ ਕਠਿਨਾਈਆਂ ਆਉਂਦੀਆਂ। ਕੋਈ ਵੀ ਕੰਮ ਸੰਸਾਰ ਤੇ ਲਾ ਲਓ, ਜਿਸ ਕੰਮ ਦਾ ਕੋਈ ਮਾਹਰ ਹੋਵੇਗਾ, ਅਗਰ ਉਹ ਕੰਮ ਸਿੱਖਣਾ ਤੇ ਬੰਦਾ ਉਹਦੇ ਕੋਲ ਜਾਵੇਗਾ। ਠੀਕ ਇਸੇ ਤਰ੍ਹਾਂ ਅੱਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਤੇਰੇ ਜੀਵਨ ਦਾ ਮਕਸਦ ਹੈ ਪਰਮਾਤਮਾ ਨੂੰ ਮਿਲਣਾ, ਪਰਮਾਤਮਾ ਦੇ ਗੁਣ ਗਾਣੇ। ਪਰ ਜਦੋਂ ਤੂੰ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰੇਗਾ, ਇਹ ਚੰਗੇ ਰਾਹ ਤੇ ਤੁਰੇਗਾ, ਇਹ ਪਵਿੱਤਰ ਰਸਤੇ ਤੇ ਤੁਰੇਗਾ, ਤੇ ਤੈਨੂੰ ਪਰੇਸ਼ਾਨੀਆਂ ਕੀ ਆਉਣੀਆਂ? ਪਰੇਸ਼ਾਨੀਆਂ ਬਹੁਤ ਆਉਣੀਆਂ, ਪਰ ਅੱਜ ਇੱਕ ਪਰੇਸ਼ਾਨੀ ਦਾ ਜ਼ਿਕਰ ਕਰਦੇ ਪਏ ਗੁਰੂ ਰਾਮਦਾਸ ਮਹਾਰਾਜ। ਕਹਿੰਦੇ ਉਹਨਾਂ ਗੱਲਾਂ ਨੂੰ ਤੈਨੂੰ ਨਜ਼ਰ ਅੰਦਾਜ਼ ਕਰਕੇ ਅੱਗੇ ਵਧਣਾ ਪਏਗਾ। ਜੇ ਤੂੰ ਉਹਨਾਂ ਗੱਲਾਂ ਵਿੱਚ ਉਲਝ ਗਿਆ ਤੇ ਤੂੰ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕੇਗਾ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਦੋਂ ਕੋਈ ਹਰੀ ਦਾ ਜਨ, ਉਸ ਰੱਬ ਦਾ ਪਿਆਰਾ, ਉਸ ਰੱਬ ਦੇ ਗੁਣ ਗਾਉਂਦਾ ਹੈ, ਤੇ ਮਹਾਰਾਜ ਕਹਿੰਦੇ ਇੱਕ ਗੱਲ ਧਿਆਨ ਵਿੱਚ ਰੱਖੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜਦੋਂ ਤੂੰ ਇਸ ਮਾਰਗ ਤੇ ਚੱਲੇਗਾ ਤੇ ਸਾਰੇ ਲੋਕ ਤੇਰੀ ਸੋਭਾ ਨਹੀਂ ਕਰਨਗੇ, ਸਾਰੇ ਲੋਕ ਤੈਨੂੰ ਚੰਗਾ ਨਹੀਂ ਆਖਣਗੇ। ਪਰਮਾਤਮਾ ਦੀ ਬੰਦਗੀ ਤਾਂ ਇੱਕ ਪਾਸੇ ਕਰੋ, ਸੰਸਾਰ ਤੇ ਕੋਈ ਚੰਗਾ ਕੰਮ ਕਰਕੇ ਦੇਖਿਓ, ਸਾਰੇ ਲੋਕ ਪਸੰਦ ਨਹੀਂ ਕਰਨਗੇ, ਸਾਰੇ ਲੋਕ ਸ਼ਾਬਾਸ਼ ਨਹੀਂ ਦੇਣਗੇ, ਸਾਰੇ ਲੋਕ ਸੋਭਾ ਨਹੀਂ ਕਰਨਗੇ, ਕਈ ਲੋਕ ਨਿੰਦਿਆ ਕਰਨੀ ਸ਼ੁਰੂ ਕਰ ਦੇਣਗੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਦੋਂ ਤੂੰ ਇਸ ਮਾਰਗ ਤੇ ਤੁਰੇਗਾ, ਪਰਮਾਤਮਾ ਦੇ ਗੁਣ ਗਾਵੇਂਗਾ, ਅਗਰ ਤੇਰੀ ਕੋਈ ਨਿੰਦਿਆ ਕਰੇ ਤੇ ਐਸਾ ਨਾ ਕਰੀਂ ਕਿ ਤੂੰ ਆਪਣਾ ਗੁਣ ਹੀ ਛੱਡ ਕੇ ਬਹਿ ਜਾ। ਐਸਾ ਹੀ ਹੁੰਦਾ ਜੀ ਕਈ ਵਾਰੀ ਸਾਧ ਸੰਗਤ। ਕਿੰਨੇ ਐਸੇ ਲੋਕ ਹੁੰਦੇ ਨੇ, ਕਿਤੇ ਗੁਰਦੁਆਰਾ ਸਾਹਿਬ ਆਉਂਦੇ ਨੇ, ਕੋਈ ਛੋਟੀ ਮੋਟੀ ਗੱਲ ਹੋ ਜੇ ਤਾਂ ਗੁਰਦੁਆਰਾ ਆਉਣਾ ਹੀ ਛੱਡ ਦਿੰਦੇ।
ਉਹ ਕਹਿੰਦੇ ਫਲਾਣੇ ਬੰਦੇ ਨੇ ਮੈਨੂੰ ਇਹ ਗੱਲ ਆਖੀ, ਉਸਨੇ ਮੈਨੂੰ ਇਹ ਗੱਲ ਆਖੀ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਈ ਵਾਰ ਬੰਦਾ ਗੁਰਦੁਆਰੇ ਆਉਣਾ ਬੰਦ ਕਰ ਦਿੰਦਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਇਹ ਰਾਹ ਸੌਖਾ ਨਹੀਂ ਹੈ। ਖੰਨਿਓ ਤਿੱਖੀ ਬਾਲੂ ਨਿੱਕੀ ਏਤ ਮਾਰਗ ਜਾਣਾ। ਇਹ ਬੜਾ ਔਖਾ ਰਸਤਾ ਹੈ। ਘਟ ਅਬ ਘਟ ਡੂਗਰ ਘਨਾ ਇੱਕ ਨਿਰਗੁਣ ਬੈਲ ਹਮਾਰ। ਇਸ ਰਸਤੇ ਤੇ ਚਲਦਿਆਂ ਬੜੀਆਂ ਪਰੇਸ਼ਾਨੀਆਂ ਆਉਣੀਆਂ ਨੇ, ਇਸ ਰਸਤੇ ਤੇ ਚਲਦਿਆਂ ਬੜੀਆਂ ਦਿੱਕਤਾਂ ਆਉਣੀਆਂ ਨੇ। ਪਰ ਮਹਾਰਾਜ ਕਹਿਣ ਲੱਗੇ ਦੇਖੀ, ਕੋਸ਼ਿਸ਼ ਕਰੀਂ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਕੇ ਤੇਰਾ ਨਿਸ਼ਾਨਾ ਜਿਹੜਾ ਉਹ ਮੰਜ਼ਿਲ ਹੋਵੇ। ਬੜੀ ਵਾਰ ਇੱਕ ਗੱਲ ਦਾ ਜ਼ਿਕਰ ਕੀਤਾ, ਕੱਲ੍ਹ ਵੀ ਕੀਤਾ ਸੀ ਐਤਵਾਰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਭਾਈ ਮਰਦਾਨਾ ਜੀ ਨੇ ਲੰਬਾ ਸਫ਼ਰ ਜਿਹੜਾ ਉਹ ਤੈਅ ਕੀਤਾ। ਗੌਰ ਕਰਿਓ, ਇੱਕ ਦਿਨ ਭਾਈ ਮਰਦਾਨਾ ਜੀ ਬੜੇ ਉਦਾਸ ਬੈਠੇ ਨੇ, ਬੜੇ ਪਰੇਸ਼ਾਨ ਬੈਠੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੱਜਣਾ ਕੀ ਗੱਲ ਹੈ? ਤੇਰਾ ਦੁੱਖ ਮੇਰਾ ਦੁੱਖ ਹੈ, ਤੇਰਾ ਸੁੱਖ ਮੇਰਾ ਸੁੱਖ ਹੈ, ਕਿਉਂਕਿ ਤੈਨੂੰ ਮੈਂ ਭਾਈ ਬਣਾ ਕੇ ਨਾਲ ਤੋਰਿਆ, ਤੈਨੂੰ ਮੈਂ ਆਪਣਾ ਭਰਾ ਸਮਝਿਆ, ਸਭ ਤੋਂ ਨਜ਼ਦੀਕੀ ਰਿਸ਼ਤਾ ਤੈਨੂੰ ਦਿੱਤਾ ਸੱਜਣਾ, ਫਿਰ ਤੇਰੀ ਪਰੇਸ਼ਾਨੀ ਮੇਰੀ ਪਰੇਸ਼ਾਨੀ ਹੈ, ਤੂੰ ਕਿਉਂ ਇੰਨਾ ਪਰੇਸ਼ਾਨ ਹੋ ਕੇ ਬੈਠਾ, ਕਿਉਂ ਇੰਨਾ ਉਦਾਸ ਬੈਠਾ? ਭਾਈ ਮਰਦਾਨਾ ਕਹਿੰਦਾ ਬਾਬਾ ਲੋਕ ਮੈਨੂੰ ਮਰਾਸ਼ੀ ਕਹਿੰਦੇ, ਮੈਨੂੰ ਡੂਮ ਕਹਿੰਦੇ, ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਕਦੇ ਦੁੱਖ ਨਹੀਂ ਹੋਇਆ, ਪਰ ਅੱਜ ਲੋਕਾਂ ਨੇ ਤੈਨੂੰ ਵੀ ਨਹੀਂ ਬਖਸ਼ਿਆ, ਤੈਨੂੰ ਵੀ ਮਾੜੇ ਬੋਲਾਂ ਨਾਲ ਅੱਜ ਉਹਨਾਂ ਨੇ ਸੰਬੋਧਨ ਕੀਤਾ, ਤੈਨੂੰ ਵੀ ਚੰਗੇ ਚੰਗੇ ਸ਼ਬਦ ਨਹੀਂ ਵਰਤੇ, ਇਸ ਕਰਕੇ ਬੜਾ ਉਦਾਸ ਹੋ ਗਿਆ ਕਿ ਚਲੋ ਮੈਨੂੰ ਕਹਿੰਦੇ ਨੇ, ਤੁਹਾਨੂੰ ਤੇ ਮਾੜਾ ਨਾ ਬੋਲਣ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਬਸ ਇੱਕ ਇੰਨੀ ਇੱਕ ਗੱਲ ਤੇ ਪਰੇਸ਼ਾਨ ਹੋ ਗਿਆ। ਕਹਿਣ ਲੱਗੇ ਲੰਬਾ ਸਫ਼ਰ ਤੈਅ ਕਰਨਾ ਆਪਾਂ, ਲੰਬਾ ਪੈਂਡਾ ਤੈਅ ਕਰਨਾ। ਉਹ ਭਾਈ ਮਰਦਾਨਿਆ ਜੇ ਇਹ ਗੱਲਾਂ ਨੂੰ ਸੁਣਨ ਬਹਿ ਗਿਆ ਤੇ ਅਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ। ਇਹਨਾਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਦੇ, ਕੋਈ ਕੀ ਕਹਿ ਰਿਹਾ, ਕੋਈ ਚੰਗਾ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ। ਇਸੇ ਕਰਕੇ ਮਹਾਰਾਜ ਨੇ ਉਸਤਤ ਨਿੰਦਿਆ ਤੋਂ ਬਚਣ ਵਾਸਤੇ ਆਖਿਆ। ਕੋਈ ਉਸਤਤ ਕਰਦਾ ਤਾਂ ਵੀ ਤੈਨੂੰ ਕੋਈ ਫਰਕ ਨਾ ਪਏ, ਕੋਈ ਨਿੰਦਿਆ ਕਰਦਾ ਤਾਂ ਵੀ ਤੈਨੂੰ ਕੋਈ ਫਰਕ ਨਾ ਪਏ। ਸਾਡੀ ਮੰਜ਼ਿਲ ਦੂਰ ਹੈ, ਸਾਡਾ ਲੰਬਾ ਪੈਂਡਾ, ਜੇ ਇਹਨਾਂ ਗੱਲਾਂ ਵਿੱਚ ਉਲਝ ਗਏ ਤੇ ਅਸੀਂ ਮੰਜ਼ਿਲ ਤੇ ਨਹੀਂ ਉਹ ਪਹੁੰਚਣਾ। ਅੱਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਦੇਖੀਂ, ਜੇ ਤੂੰ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕੀਤੇ ਤੇ ਸਾਰੇ ਤੈਨੂੰ ਚੰਗਾ ਨਹੀਂ ਕਹਿਣਗੇ, ਸਾਰੇ ਤੇਰੀ ਵਡਿਆਈ ਨਹੀਂ ਕਰਨਗੇ, ਸਾਰੇ ਤੇਰੀ ਸੋਭਾ ਨਹੀਂ ਕਰਨਗੇ, ਕੁਝ ਲੋਕ ਤੇਰੀ ਨਿੰਦਿਆ ਵੀ ਕਰਨਗੇ। ਤੇ ਕਿਤੇ ਨਿੰਦਿਆ ਸੁਣ ਕੇ ਤੇ ਆਪਣੇ ਗੁਣ ਨਾ ਗੁਆ ਕੇ ਬਹਿ ਜੀਂ ਕਿ ਮੈਨੂੰ ਉਸ ਇਨਸਾਨ ਨੇ ਇਹ ਆਖਿਆ ਤੇ ਮੈਂ ਪਰਮਾਤਮਾ ਦੇ ਗੁਣ ਗਾਣੇ ਛੱਡ ਦਿਆਂ। ਕਹਿਣ ਲੱਗੇ ਇਹ ਗੱਲ ਨਹੀਂ ਬਣਨੀ, ਜੇ ਸੱਚਮੁੱਚ ਤੂੰ ਪਰਮਾਤਮਾ ਨੂੰ ਪਾਣਾ ਤੇ ਬਹੁਤ ਕੁਝ ਤੈਨੂੰ ਨਜ਼ਰ ਅੰਦਾਜ਼ ਕਰਨਾ ਪਏਗਾ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਕਹਿਣ ਲੱਗੇ ਇਸ ਮਾਰਗ ਤੇ ਚਲਦਿਆਂ ਚਲਦਿਆਂ ਫਿਰ ਰੱਬ ਦੇ ਪਿਆਰੇ ਨੂੰ ਇਹ ਸਮਝ ਆ ਜਾਂਦੀ ਹੈ ਕਿ ਜੋ ਕੁਝ ਵੀ ਕਰਦਾ ਉਹ ਪਰਮਾਤਮਾ ਆਪ ਕਰਦਾ। ਜੋ ਕੁਝ ਵੀ ਸੰਸਾਰ ਤੇ ਕਾਰ ਚੱਲ ਰਹੀ ਹੈ ਨਾ, ਇਹ ਪਰਮਾਤਮਾ ਆਪ ਹੀ ਕਾਰ ਚਲਾ ਰਿਹਾ।
ਇਸ ਕਰਕੇ ਉਹਦੇ ਅੰਦਰ ਇੱਕ ਧੀਰਜ ਜਿਹਾ ਆ ਜਾਂਦਾ ਹੈ ਕਿ ਮੈਨੂੰ ਕੀ ਲੋੜ ਹੈ ਫਿਕਰ ਕਰਨ ਦੀ, ਅਗਰ ਕੋਈ ਨਿੰਦਿਆ ਕਰਦਾ ਤੇ ਪਰਮਾਤਮਾ ਦੇ ਭਾਣੇ ਵਿੱਚ ਸਭ ਕੁਝ ਹੋ ਰਿਹਾ। ਪਰਮਾਤਮਾ ਨੇ ਉਹਦੀ ਡਿਊਟੀ ਲਾ ਦਿੱਤੀ ਹੈ, ਉਹਦੇ ਕਰਮ ਇਹੋ ਜਿਹੇ ਨੇ ਕਿ ਉਹਨੇ ਆਪਣੀ ਜ਼ਬਾਨ ਤੋਂ ਚੰਗਾ ਨਹੀਂ ਬੋਲਣਾ, ਉਹਨੇ ਨਿੰਦਿਆ ਹੀ ਕਰਨੀ। ਇਸ ਕਰਕੇ ਪਰਵਾਹ ਨਹੀਂ ਕਰਨੀ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਰੱਬ ਦੇ ਪਿਆਰੇ ਅੰਦਰ ਇੰਨਾ ਵਿਸ਼ਵਾਸ ਆ ਜਾਂਦਾ ਕਿ ਸੱਚਮੁੱਚ ਉਹ ਪਰਮਾਤਮਾ ਆਪ ਹੀ ਚੰਗੀ ਮਾੜੀ ਮੱਤ ਦੇਣ ਵਾਲਾ, ਆਪੇ ਸਾਡੇ ਤੋਂ ਕੋਈ ਵੀ ਬੋਲ ਬੁਲਾਉਂਦਾ। ਉਹ ਅੰਦਰ ਬੈਠਾ ਪਰਮਾਤਮਾ ਸਾਨੂੰ ਬੁਲਾਉਂਦਾ ਹੈ। ਸਾਧ ਸੰਗਤ, ਤਾਂ ਹੀ ਤਾਂ ਗੁਰੂ ਪਾਤਸ਼ਾਹ ਕਹਿੰਦੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਹਰ ਘਟ ਵਿੱਚ ਉਹ ਪਰਮਾਤਮਾ ਬੋਲਦਾ। ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਗੁਰੂ ਪਾਤਸ਼ਾਹ ਨੇ ਹੋਰ ਕਿਰਪਾ ਕੀਤੀ, ਕਹਿੰਦੇ ਹਰ ਆਪੇ ਪੰਚ ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੈ। ਉਹਨੂੰ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਨੇ ਸਾਰਾ ਸੰਸਾਰ ਹੈ ਜਿਹੜਾ ਪੰਜਾਂ ਤੱਤਾਂ ਦਾ ਖਿਲਾਰਿਆ ਹੋਇਆ, ਜੋ ਕੁਝ ਵੀ ਬਣਿਆ ਪੰਜਾਂ ਤੱਤਾਂ ਤੋਂ ਬਣਿਆ, ਤੇ ਇਹਨਾਂ ਪੰਜਾਂ ਤੱਤਾਂ ਦੇ ਬਣੇ ਹੋਏ ਸਰੀਰ ਵਿੱਚ ਪੰਜ ਵਿਸ਼ੇ ਵਿਕਾਰ ਵੀ ਉਸ ਪਰਮਾਤਮਾ ਨੇ ਆਪ ਹੀ ਪਾਏ ਨੇ। ਫਿਰ ਮੈਨੂੰ ਫਿਕਰ ਕਰਨ ਦੀ ਕੀ ਲੋੜ ਹੈ? ਇਹ ਉਹਦੀ ਵਿਚਾਰ ਹੈ ਜਿਹੜਾ ਮਨ ਕਰਕੇ ਉਸ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੰਦਾ, ਉਹਦੇ ਅੰਦਰ ਇੰਨੀ ਚੜ੍ਹਦੀ ਕਲਾ ਆ ਜਾਂਦੀ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਕੋਈ ਕੀ ਕਹਿ ਰਿਹਾ। ਉਹ ਬਸ ਆਪਣੇ ਮਾਰਗ ਤੇ ਚੱਲਦਾ ਜਾਂਦਾ, ਆਪਣੀ ਮੰਜ਼ਿਲ ਵੱਲ ਵੱਧਦਾ ਜਾਂਦਾ। ਮਹਾਰਾਜ ਕਹਿੰਦੇ ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਉਹਨੂੰ ਸਮਝ ਆ ਜਾਂਦੀ ਹੈ ਉਹ ਪਰਮਾਤਮਾ ਆਪ ਹੀ ਆਪਣੇ ਪਿਆਰਿਆਂ ਨੂੰ ਆਪਣੇ ਨਾਲ ਮੇਲਦਾ ਤੇ ਆਪ ਹੀ ਕਿਰਪਾ ਕਰਕੇ ਉਹਨਾਂ ਦੇ ਅੰਦਰੋਂ ਖਿੰਚੋ ਤਾਨ ਝਗਰ ਚੁਕਾਵੈ। ਇੱਕ ਹੁੰਦਾ ਬਾਹਰੀ ਤੌਰ ਤੇ ਝਗੜਾ, ਇੱਕ ਹਰ ਇਨਸਾਨ ਦੇ ਅੰਦਰ ਇੱਕ ਖਿੰਚੋ ਤਾਨ ਜਿਹੀ ਮਚੀ ਹੁੰਦੀ ਹੈ, ਅੰਦਰ ਇੱਕ ਖਲਬਲੀ ਜਿਹੀ ਮਚੀ ਹੁੰਦੀ ਹੈ। ਤੁਸੀਂ ਦੇਖਿਓ ਕਿਤੇ ਪਾਠ ਕਰਦਿਆਂ ਵੀ ਬੰਦੇ ਦਾ ਕੋਈ ਮਨ ਟਿਕਦਾ ਥੋੜ੍ਹੀ ਹੈ। ਐਵੇਂ ਬਾਹਰੀ ਤੌਰ ਤੇ ਆਪਾਂ ਬਥੇਰੇ ਝੰਡੇ ਗੱਡਦੇ ਹਾਂ, ਪਰ ਅੰਦਰ ਦੀ ਹਾਲਤਾਂ ਕੁਝ ਹੋਰ ਹੀ ਹੁੰਦੀਆਂ ਨੇ। ਕੋਈ ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ ਤੇ ਕਿਤੇ ਮਨ ਟਿਕਦਾ ਜੇ, ਵਰਨਾ ਆਪਣੇ ਯਤਨਾਂ ਕਰਕੇ ਨਹੀਂ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਪਰਮਾਤਮਾ ਆਪ ਹੀ ਆਪਣੇ ਪਿਆਰਿਆਂ ਨੂੰ ਆਪਣੇ ਨਾਲ ਮੇਲਦਾ ਤੇ ਆਪ ਹੀ ਉਹਨਾਂ ਦੇ ਅੰਦਰੋਂ ਖਿੰਚੋ ਤਾਨ ਮਿਟਾ ਦਿੰਦਾ, ਜਿਹਦੇ ਕਰਕੇ ਮਨੁੱਖ ਦਾ ਮਨ ਨਹੀਂ ਜੁੜਦਾ। ਅੰਦਰ ਜਿਹੜੀ ਖਲਬਲੀ ਮਚੀ ਰਹਿੰਦੀ ਉਹ ਪਰਮਾਤਮਾ ਆਪ ਹੀ ਮਿਟਾ ਦਿੰਦਾ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਲਿਆ ਉਸ ਮਾਲਕ ਨੂੰ ਸਮਰਪਿਤ ਹੋ ਜਾ। ਇਹ ਨਾ ਪਰਵਾਹ ਕਰਕੇ ਕੋਈ ਕੀ ਆਖਦਾ, ਇਹ ਪਰਵਾਹ ਕਰਕੇ ਮੇਰੀ ਨੀਅਤ ਸਾਫ਼ ਹੋਵੇ। ਕਿਸੇ ਦੀ ਪਰਵਾਹ ਨਹੀਂ ਕਰਨੀ, ਬਸ ਆਪਣੇ ਆਪ ਦੀ ਤਿਆਰੀ ਕਰਨੀ। ਗੁਰੂ ਅੱਗੇ ਅਰਦਾਸ ਕਰਨੀ, ਮਾਲਕਾ ਇਹ ਜੀਵਨ ਦਿੱਤਾ ਹੀ ਤੇ ਇੱਕ ਕਿਰਪਾ ਹੋਰ ਕਰ ਦੇ, ਮੈਨੂੰ ਆਪਣੇ ਆਪ ਨੂੰ ਸਵਾਰਨ ਦੀ ਜਾਚ ਆ ਜੇ। ਸੱਚਮੁੱਚ ਜਿਹਨਾਂ ਦਾ ਮਨ ਸਵਰ ਗਿਆ ਨਾ, ਫਿਰ ਉਹਨਾਂ ਨੇ ਤੇ ਸਭ ਕੁਝ ਸਵਾਰ ਲਿਆ। ਸਾਧ ਸੰਗਤ, ਕੱਲ੍ਹ ਵੀ ਬੇਨਤੀ ਕੀਤੀ, ਮਨੁੱਖ ਬਾਹਰੀ ਤੌਰ ਤੇ ਆਪਣੇ ਆਪ ਨੂੰ ਸਵਾਰਨ ਵਿੱਚ ਲੱਗਾ ਰਹਿੰਦਾ, ਕੀ ਨਹੀਂ ਕਰਦਾ ਆਪਣੇ ਆਪ ਨੂੰ ਸਵਾਰਨ ਵਾਸਤੇ, ਪਰ ਬਦਕਿਸਮਤੀ ਮਨ ਨੂੰ ਸਵਾਰਨ ਵਾਸਤੇ ਤੇ ਉਮਰਾਂ ਲੱਗ ਜਾਂਦੀਆਂ। ਸਵਾਰਨਾ ਸੀ ਮਨ ਨੂੰ, ਕਿਤੇ ਗੁਰੂ ਨੂੰ ਪਸੰਦ ਆ ਜਾਂਦਾ। ਜਿਸ ਦਿਨ ਮਨ ਨੂੰ ਸਵਾਰ ਲਿਆ ਤੇ ਬਾਬਾ ਫਰੀਦ ਦਾ ਸ਼ਲੋਕ ਕਹਿ ਕੇ ਸਮਾਪਤੀ ਕਰਾਂ। ਕਹਿਣ ਲੱਗੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।